ਬਹੁਜਨ ਸਮਾਜ ਦੇ ਵਰਕਰਾਂ ਨੇ ਰਵਿਦਾਸ ਮੰਦਰ ਨੂੰ ਲੈ ਕੇ ਨਗਰ ਕੌਂਸਲ ਦਫ਼ਤਰ ਲਾਲੜੂ ਦਾ ਘਿਰਾਓ ਕੀਤਾ। ਜ਼ੀਰਕਪੁਰ ਨੇੜੇ ਲਾਲੜੂ ਦੇ ਰਵਿਦਾਸ ਮੰਦਰ ਨੂੰ ਲੈ ਕੇ ਮਾਮਲਾ ਗਰਮਾ ਗਿਆ ਹੈ। ਬਹੁਜਨ ਸਮਾਜ ਪਾਰਟੀ ਦਾ ਸੂਬਾ ਸਕੱਤਰ ਜਗਜੀਤ ਸਿੰਘ ਛੜਬੜ ਦੀ ਅਗਵਾਈ ਹੇਠ ਸੈਂਕੜੇ ਵਰਕਰਾਂ ਨੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਦੇ ਦਫ਼ਤਰ ਦਾ ਘਿਰਾਓ ਕੀਤਾ ਹੈ। ਮੌਕੇ ਤੇ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ। ਬਹੁਜਨ ਸਮਾਜ ਪਾਰਟੀ ਨੇ ਮੰਗ ਪੱਤਰ ਦੇ ਕੇ ਮੰਦਰ ਦੀ ਉਸਾਰੀ ਲਈ ਜ਼ਮੀਨ ਬਾਰੇ ਸੁਚੇਤ ਕੀਤਾ ਗਿਆ। ਪ੍ਰਦਰਸ਼ਨ ਕਰ ਰਹੇ ਲੋਕਾਂ ਨੇ ਕਿਹਾ ਕਿ ਜ਼ਮੀਨ ਅਲਾਟ ਹੋਣ ਦੇ ਬਾਵਜੂਦ ਇਮਾਰਤ ਦੀ ਉਸਾਰੀ ਦਾ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ। ਧਰਨਾਕਾਰੀਆਂ ਨੇ ਕਿਹਾ ਕਿ ਜੇਕਰ ਇਮਾਰਤ ਦੀ ਉਸਾਰੀ ਦਾ ਕੰਮ ਰੋਕਿਆ ਗਿਆ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ।
ਅੱਜ ਦਾ ਜਿਹੜਾ ਧਰਨਾ ਹੈ, ਲਾਉਣ ਦਾ ਕਾਰਨ ਕੀ ਹੈ?
ਅੱਜ ਦਾ ਜੋ ਧਰਨਾ ਆ, ਆਪਾਂ ਜਿੱਥੇ ਖੜੇ ਆ ਗੁਰੂ ਰਵਿਦਾਸ ਭਵਨ ਸਥਾਨ ਹੈ, ਜੋ ਕਿ ਦੋ ਹਜ਼ਾਰ ਸੋਲਾਂ ਦੇ ਅੰਦਰ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਕਮੇਟੀ ਵੱਲੋਂ ਮਤਾ ਪਾ ਕੇ ਗੁਰੂ ਰਵਿਦਾਸ ਭਵਨ ਲਈ ਜਗ੍ਹਾ ਦਿੱਤੀ ਗਈ ਸੀ। ਔਰ ਤੁਸੀਂ ਦੇਖ ਰਹੇ ਹੋ ਨੇੜੇ ਰਾਮਗੜੀਆ ਭਵਨ ਹੈ, ਨਾਲ ਮਸਜਿਦ ਹੈ, ਹੋਰ ਧਾਰਮਿਕ ਸਥਾਨ ਸਾਰੇ ਬਣੇ ਹੋਏ ਆ। ਪਰ ਅੱਜ ਜਦੋਂ ਇੱਥੇ ਕੰਮ ਸ਼ੁਰੂ ਕਰਨ ਲੱਗੇ ਆ ਥੋੜੇ ਦਿਨ ਪਹਿਲਾਂ, ਤਾਂ ਇੱਥੋਂ ਦੀ ਮੈਨੇਜਮੈਂਟ ਈਓ ਕੋਲ ਗਈ ਵੀ ਅਸੀਂ ਕੰਮ ਸ਼ੁਰੂ ਕਰਨਾ, ਤਾਂ ਉਹਨਾਂ ਨੇ ਰੋਕਿਆ ਕਿ ਇੱਥੇ ਕੰਮ ਸ਼ੁਰੂ ਨਹੀਂ ਕਰਨਾ, ਇਹ ਮਿਊਨਿਸਪਲ ਕਮੇਟੀ ਦੀ ਜ਼ਮੀਨ ਹੈ ਔਰ ਇੱਥੇ ਜੇ ਕੋਈ ਕਾਰ ਕੰਮ ਕਰੇਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ। ਪਰ ਅਸੀਂ ਉਹਨੂੰ ਪੁੱਛਣਾ ਚਾਹੁੰਦੇ ਹਾਂ, ਇਹ ਗੁਰੂ ਰਵਿਦਾਸ ਮਹਾਰਾਜ ਦੇ ਸਥਾਨ ਤੇ ਨਾਂ ਤੇ ਜਗ੍ਹਾ ਕੱਟੀ ਹੋਈ ਹੈ ਔਰ ਤੁਸੀਂ ਦੇਖ ਰਹੇ ਹੋ ਗੁਰੂ ਦਾ ਨਿਸ਼ਾਨ ਝੁੱਲਿਆ ਹੋਇਆ, ਚਾਰ ਦੀਵਾਰੀ ਹੋਈ ਹੋਈ ਹੈ, ਸਾਰੇ ਭਵਨ ਇੱਥੇ ਬਣੇ ਹੋਏ ਆ, ਤਾਂ ਗੁਰੂ ਰਵਿਦਾਸ ਭਵਨ ਨੂੰ ਬਣਾਉਣ ਤੇ ਹੀ ਕਿਉਂ ਰੋਕਿਆ ਜਾ ਰਿਹਾ? ਸੋ ਈਓ ਦੀ ਪਹਿਲੀ ਗੱਲ ਤਾਂ ਜਿੱਥੇ ਆਪਾਂ ਕਹਿ ਸਕਦੇ ਹਾਂ ਦਲਿਤ ਵਿਰੋਧੀ ਤਾਂ ਸਰਕਾਰ ਇਹੀ ਹੈ, ਈਓ ਚੋਂ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਕੋਈ ਨੁਮਾਇੰਦੇ ਪੋਲੀਟੀਕਲ ਪ੍ਰੈਸ਼ਰ ਇਹਨਾਂ ਤੇ ਜੋ ਇੰਨੀ ਦਖਲਅੰਦਾਜ਼ੀ ਕਰ ਰਹੇ ਆ ਕਿ ਉਹ ਗੁਰੂ ਰਵਿਦਾਸ ਇੱਕ ਧਾਰਮਿਕ ਸਥਾਨ ਨੂੰ ਰੋਕਣ ਦੀ ਗੱਲ ਕਰ ਰਹੇ ਆ। ਔਰ ਦੂਜੇ ਪਾਸੇ ਗੁਰੂ ਰਵਿਦਾਸ ਵਿਰੋਧੀ ਸੋਚ ਵੀ ਹੈ। ਔਰ ਬਹੁਜਨ ਸਮਾਜ ਦੇ ਲੋਕ ਔਰ ਬਹੁਜਨ ਸਮਾਜ ਪਾਰਟੀ ਨੇ ਪਿਛਲੇ ਦਿਨੀ ਉਨੱਤੀ ਤਰੀਕ ਨੂੰ ਇੱਥੇ ਪ੍ਰੈਸ ਕਾਨਫਰੰਸ ਰੱਖੀ ਸੀ ਕਿ ਜਾਂ ਤਾਂ ਤੁਸੀਂ ਜਲਦੀ ਇਸ ਸਥਾਨ ਦਾ ਨਿਪਟਾਰਾ ਕਰੋ, ਨਹੀਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਜਸਵੀਰ ਸਿੰਘ ਗੜੀ ਦੀ ਨੌਲੇਜ ਦੇ ਵਿੱਚ ਮੈਟਰ ਆਇਆ। ਉਹਨਾਂ ਨੇ ਮੈਨੂੰ ਵਿਸ਼ੇਸ਼ ਤੌਰ ਤੇ ਪੰਜਾਬ ਦੇ ਬਤੌਰ ਸੈਕਟਰੀ ਜਨਰਲ ਲੋਕ ਸਭਾ ਹਲਕਾ ਪਟਿਆਲਾ ਇੰਚਾਰਜ ਦੇ ਨਾਤੇ ਹੋਣ ਤੇ ਮੈਂ ਇੱਥੇ ਪਹੁੰਚਿਆ ਔਰ ਉੱਥੇ ਸਮੁੱਚੇ ਸਮਾਜ ਨੂੰ ਬੁਲਾਇਆ ਔਰ ਪ੍ਰੈਸ ਕਾਨਫਰੰਸ ਰੱਖੀ। ਅਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ, ਜਾਂ ਤਾਂ ਤੁਸੀਂ ਸੋਮਵਾਰ ਤੱਕ ਦਾ ਇਸ ਤੱਕ ਇਸ ਮਸਲੇ ਨੂੰ ਹੱਲ ਕੀਤਾ ਜਾਏ, ਨਹੀਂ ਬਹੁਜਨ ਸਮਾਜ ਸਮੁੱਚੇ ਸਮਾਜ ਨੂੰ ਲੈ ਕੇ ਗੁਰੂ ਰਵਿਦਾਸ ਦੇ ਨੂੰ ਜਪਣ ਵਾਲੇ ਲੋਕਾਂ ਨੂੰ, ਗੁਰੂ ਗੁਰੂ ਰਵਿਦਾਸ ਨੂੰ ਮੰਨਣ ਵਾਲੇ ਲੋਕਾਂ ਨੂੰ, ਭਾਈਚਾਰੇ ਨੂੰ ਇਕੱਠਾ ਕਰਕੇ ਅਸੀਂ ਉਹਦੇ ਖਿਲਾਫ ਧਰਨਾ ਦੇਣਾਗਾ। ਅੱਜ ਉਸੇ ਲੜੀ ਤਹਿਤ ਅਸੀਂ ਇੱਥੇ ਇਕੱਠੇ ਹੋਏ ਹਾਂ।
ਸਰ, ਇਸ ਇਸ ਤਰ੍ਹਾਂ ਕਿ ਇੱਕ ਆਪਣਾ ਮਤਾ ਨੰਬਰ ਇੱਕ ਸੌ ਪਚਵੰਜਾ ਤੀਹ ਗਿਆਰਾਂ ਦੋ ਹਜ਼ਾਰ ਸੋਲਾਂ ਨੂੰ ਪਾਇਆ ਗਿਆ ਸੀਗਾ। ਬੁੱਲੂ ਸਿੰਘ ਰਾਣਾ ਜੀ ਪ੍ਰਧਾਨ ਸੀ ਉਸ ਟਾਈਮ।
ਉਹ 'ਚ ਇਹਨਾਂ ਨੇ ਕਿਹਾ ਸੀਗਾ ਇੱਥੇ ਜਿਹੜੀ ਹੈਗੀ ਵਿਸ਼ਵਕਰਮਾ ਮੰਦਿਰ ਦੇ ਨੇੜੇ ਜਗ੍ਹਾ ਖਸਰਾ ਨੰਬਰ ਦੋ ਸੌ ਇਕਹੱਤਰ ਹੈ, ਨਗਰ ਕੌਂਸਲ ਦੀ ਜਗ੍ਹਾ, ਖਾਲੀ ਜਗ੍ਹਾ, ਉਹ ਦੇਣ ਲਈ ਇਹਨਾਂ ਨੇ ਆਪਣਾ ਮਤਾ ਪਾਸ ਕੀਤਾ ਸੀ।
ਠੀਕ ਹੈ ਜੀ।
ਅਤੇ ਕਾਰਵਾਈ 'ਚ ਇਹ ਲਿਖਿਆ ਗਿਆ ਸੀ ਕਿ ਸਰਬਸੰਮਤੀ ਨਾਲ ਪ੍ਰਵਾਨ ਹੈ ਕਿ ਰਵਿਦਾਸ ਭਵਨ ਲਈ ਖਾਲੀ ਥਾਂ ਦੇਣ ਲਈ ਸਰਕਾਰ ਦੀ ਹਦਾਇਤਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ ਅਤੇ ਸਰਕਾਰ ਦੀ ਪੂਰਵ ਪ੍ਰਵਾਨਗੀ ਹੋਣ ਉਪਰੰਤ ਹੀ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਹੂੰ।
ਅਤੇ ਸਰਕਾਰ ਨੇ ਇਹਦੇ ਸੰਬੰਧੀ ਇਨਕੁਆਇਰੀ ਚੱਲਦੀ ਰਹੀ ਅੱਗੇ ਤੋਂ ਅੱਗੇ ਕੋਈ ਨਾ ਕੋਈ ਵਿੱਚੋਂ। ਫਿਰ ਇਹਦਾ ਅਗਲਾ ਮਤਾ ਪਿਆ ਇੱਕ ਸੌ ਉੱਨੀ ਨੰਬਰ ਚੌਵੀ ਪੰਜ ਤੇਈ ਨੂੰ, ਸਤੀਸ਼ ਰਾਣਾ ਜੀ ਪ੍ਰਧਾਨ ਜੀ ਦੇ ਟਾਈਮ ਦੁਬਾਰਾ ਫਿਰ ਉਦੋਂ ਵੀ ਇਹਨਾਂ ਨੇ ਇਹ ਲਿਖ ਕੇ ਦਿੱਤਾ ਕਿ ਭਾਈ ਅਸੀਂ ਕੋਈ ਉੱਥੇ ਆਪਣਾ ਕੰਮ ਨਹੀਂ ਕਰਾਂਗੇ ਜਦੋਂ ਤੱਕ ਸਾਡੀ ਪ੍ਰਵਾਨਗੀ ਨਹੀਂ ਆਉਂਦੀ ਉੱਪਰੋਂ।
ਠੀਕ ਹੈ ਜੀ।
ਪਰ ਪਰੰਤੂ ਇਹ ਜਦੋਂ ਸਤਾਰਾਂ ਵਾਲਾ ਸੋਲਾਂ ਵਾਲਾ ਮਤਾ ਪਿਆ ਅਤੇ ਸਤਾਰਾਂ 'ਚ ਇਤਰਾਜ਼ ਲੱਗ ਕੇ ਆਇਆ ਅਤੇ ਅਠਾਰਾਂ 'ਚ ਇੱਥੇ ਜਿਹੜੇ ਨਗਰ ਕੌਂਸਲ ਦੇ ਉਸ ਸਮੇਂ ਦੇ ਚਲੋ ਅਧਿਕਾਰੀ ਸੀ ਸਾਡੇ ਕੋਈ, ਉਹਨਾਂ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਕਿ ਤੁਸੀਂ ਬਿਨਾਂ ਪ੍ਰਵਾਨਗੀ ਤੋਂ ਉਸਾਰੀ ਸ਼ੁਰੂ ਕਰਤੀ ਆ, ਇਹਦੇ ਮਤਾ ਵਿਚਾਰ ਅਧੀਨ ਹੈ ਸਰਕਾਰ ਦੇ ਚਾਰ ਇੱਕ ਦੋ ਹਜ਼ਾਰ ਅਠਾਰਾਂ ਨੂੰ। ਅਤੇ ਉਹਦੇ ਅਗੇਂਸਟ ਇਹਨਾਂ ਨੇ ਕੋਰਟ 'ਚ ਵੀ ਇੱਕ ਕੇਸ ਦਾਇਰ ਕੀਤਾ ਆਪਣਾ ਨਗਰ ਕੌਂਸਲ ਨੇ ਹਨੀ ਸਿੰਘ ਦੇ ਖਿਲਾਫ,
ਹੂੰ। ਹੂੰ।
ਅਤੇ ਉਹ ਕੇਸ ਹਲੇ ਸ- ਆਪਣਾ ਕੋਰਟ 'ਚ ਪੈਂਡਿੰਗ।
ਉਹ ਕਾਹਦਾ ਕੀਤਾ ਜੀ?
ਆਹੀ ਕਿ ਉਸਾਰੀ ਕਰ ਰਹੇ ਆ ਕਿ ਆਪਣਾ ਪ੍ਰਵਾਨਗੀ ਤੋਂ ਬਿਨਾਂ, ਕਿ ਪ੍ਰਵਾਨਗੀ ਹਲੇ ਸਰਕਾਰ ਦੇ ਵਿਚਾਰ ਅਧੀਨ ਹੈ ਮਤੇ ਦੀ, ਕਿ ਉਸਾਰੀ
ਹੂੰ। ਨਹੀਂ,
ਮੌਜੂਦਾ ਸਥਿਤੀ ਕੀ ਹੈ ਜੀ?
ਉਸਾਰੀ ਪਹਿਲਾਂ ਸ਼ੁਰੂ ਕਰਤੀ।
ਜਦੋਂ ਭਵਨ ਲਈ ਜਗ੍ਹਾ ਦਿੱਤੀ ਗਈ ਸੀ, ਜਦੋਂ ਭਵਨ ਲਈ ਜਗ੍ਹਾ ਦਿੱਤੀ ਗਈ ਸੀ, ਉਦੋਂ ਕੋਈ ਮਤਾ ਨਹੀਂ ਪਾਇਆ ਸੀ ਕਿ ਹੁਣ ਇਹ ਜਿਹੜੀ ਅੱਗੇ ਦਾ ਅ, ਕਾਰਜ ਹੈ?
ਸਰ ਮਤਾ ਇਕੱਲਾ ਪਾਇਆ ਗਿਆ ਸੀ, ਮਤੇ ਦੀ ਪ੍ਰਵਾਨਗੀ ਨਾ ਹਾਲੇ ਤਾਂ ਆਈ ਸੀ ਉੱਪਰੋਂ ਸਰਕਾਰ ਤੋਂ।
ਪ੍ਰਵਾਨਗੀ ਨਹੀਂ ਹੈ।
ਮੌਜੂਦਾ ਸਥਿਤੀ ਕੀ ਹੈ ਸਰ, ਔਰ ਨਗਰ ਕੌਂਸਲ ਵੱਲੋਂ ਕੀ ਐਕਸ਼ਨ ਹੈ ਸਰ?
ਹਾਂ ਹਾਂ ਕਿਸ ਚੀਜ਼ ਦਾ?
ਇਹ ਸਭ
ਇਹਦਾ ਇਹਦਾ ਹੁਣ ਇਹੀ ਸੀਗਾ ਕਿ ਜਿਹੜਾ ਕਹਿੰਦੇ ਸੀ ਸਾ- ਸਾਡਾ ਜਿਹੜਾ ਹਨੀ ਸਿੰਘ ਨੂੰ ਟਾਰਗੇਟ ਕੀਤਾ ਗਿਆ, ਕੇਸ ਵਾਪਸ ਲਿਆ ਜਾਵੇ।
ਹੂੰ।
ਉਹ ਸਾਡੇ ਵਕੀਲ ਸਾਹਿਬ ਅਤੇ ਦੂਜੇ ਹਨੀ ਸਿੰਘ ਦੇ ਜਿਹੜੇ ਵਕੀਲ ਸਾਹਿਬ ਹੈ ਆਪਸ 'ਚ ਰਾਏ ਹੋਈ ਸੀ ਇਹਨਾਂ ਦੀ।
ਹੂੰ।
ਲੋਕ ਅਦਾਲਤ ਹੈਗੀ ਨੌ ਤਰੀਕ ਨੂੰ ਦੁਬਾਰਾ ਫਿਰ ਸ਼ਨੀਵਾਰ ਦੀ। ਉਹ 'ਚ ਹਨੀ ਸਿੰਘ ਆਪਦਾ ਬਿਆਨ ਦੇ ਦੇਣਗੇ ਕਿ ਭਾਈ ਅਸੀਂ ਉੱਥੇ ਜਦੋਂ ਤੱਕ ਸਰਕਾਰ ਦੀ ਪੂਰਵ ਪ੍ਰਵਾਨਗੀ ਨਹੀਂ ਆਉਂਦੀ ਕੋਈ ਕਰ ਕੰਮ ਨਹੀਂ ਕਰਾਂਗੇ ਮੌਕੇ 'ਤੇ
ਫਿਲਹਾਲ ਜਿਹੜੇ ਧਰਨੇ ਤੇ ਪ੍ਰਦਰਸ਼ਨਕਾਰੀ ਬੈਠੇ ਨੇ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਕੋਸ਼ਿਸ਼ ਕਰੋਗੇ ਕੋਈ ਗੱਲਬਾਤ ਕਰਨ?
ਜੀ। ਉਹ ਸਰ ਹੋਣੀ ਹੋਣੀ ਗੱਲ ਥੋੜ੍ਹੀ ਦੇਰ 'ਚ, ਉਹਨਾਂ ਦੇ ਕੋਈ ਹਾਲੇ ਨੁਮਾਇੰਦੇ ਆਉਣੇ ਆ।
ਹੂੰ। ਤੇ ਕੀ ਲੱਗਦਾ ਕੋਈ ਅੱਗੇ ਜਿਹੜਾ ਨਿਰਮਾਣ ਦੀ ਉਹਨਾਂ ਦੀ ਮੰਗ ਹੈ ਜਾਂ ਕੋਈ ਬੈਠ ਕੇ ਗੱਲਬਾਤ ਹੱਲ ਹੋਏਗਾ ਮਸਲੇ ਦਾ ਜਾਂ ਇਸੇ ਤਰ੍ਹਾਂ ਫਿਰ, ਕਿਉਂਕਿ ਉਹਨਾਂ ਦਾ ਵੀ ਕਹਿਣਾ ਇਹੀ ਹੈ ਕਿ ਉਹ ਵੀ ਨਹੀਂ ਫਿਰ ਸੰਘਰਸ਼ ਹੋਰ ਤਿੱਖਾ ਕਰਨਗੇ।
ਨਹੀਂ ਨਹੀਂ, ਉਹ ਤਾਂ ਸਰਕਾਰ ਪੱਧਰ 'ਤੇ ਜਾਂ ਪ੍ਰਵਾਨਗੀ ਆ ਜਾਏ, ਕੋਈ ਚੱਕਰ ਨਹੀਂ, ਸਾਨੂੰ ਕੀ ਇਤਰਾਜ਼ ਹੈ ਸਰ।